ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਕੀ ਹਾਲ ਚਾਲ ਨੇ? ਟਾਈਮ ਹੋ ਗਿਆ ਦੁਪਹਿਰ ਦਾ ਜੀ ਤੇ ਆਪਾਂ ਪਾਉਣ ਲੱਗੇ ਸੀ ਪੱਠੇ। ਤੇ ਉਦੋਂ ਪਹਿਲਾਂ ਜੀ ਆਪਾਂ ਤੁਹਾਨੂੰ ਦੱਸਦੇ ਹਾਂ ਦੁੱਧ ਵਧਾਉਣ ਦਾ ਨਵਾਂ ਫਾਰਮੂਲਾ, ਜਿਹੜਾ ਤੁਹਾਨੂੰ ਕਦੇ ਵੀ ਕਿਸੇ ਨੇ ਨਹੀਂ ਦੱਸਿਆ ਹੋਣਾ। ਤੇ ਆਪਾਂ ਹੁਣੇ ਅਜੇ ਇੱਧਰ ਆਏ ਹਾਂ ਗੋਹਾ ਵਗੈਰਾ ਹਟਾਉਣ ਵਾਲਾ, ਤੇ ਆਪਾਂ ਬਾਹਲਾ ਟਾਈਮ ਨਾ ਤੁਹਾਡਾ ਵੇਸਟ ਕਰਦੇ ਹੋਏ ਤੇ ਦੁੱਧ ਵਧਾਉਣ ਦਾ ਜਿਹੜਾ ਫਾਰਮੂਲਾ ਉਹ ਤੁਹਾਡੇ ਨਾਲ ਆਪਾਂ ਸ਼ੇਅਰ ਕਰਦੇ ਹਾਂ। ਇਹਦਾ ਨਾਮ ਮੈਂ ਰੱਖਤਾ ਸ਼ੇਰੂ। ਇਹ ਆਪਣਾ ਸ਼ੇਰੂ ਹੈ, ਸ਼ੇਰੂ ਓਏ। ਤੇ ਚਲੋ ਜੀ, ਜਿਵੇਂ ਆਪਾਂ ਹੁਣ ਇਹ ਸੱਜਰ ਸੂਈ ਹੈ, ਯਾਨੀ ਕਿ ਇਹਦੀ ਮੰਮੀ, ਤੇ ਇਹਦਾ ਆਪਾਂ ਦੁੱਧ ਵਧਾਉਣਾ ਮਤਲਬ ਕਿ ਵੀ ਪਸ਼ੂ ਦਾ, ਤੇ ਉਹਦੇ ਵਾਸਤੇ ਜੀ ਆਪਾਂ ਬਹੁਤ ਸੌਖਾ ਤਰੀਕਾ, ਆਪਣੇ ਘਰ ਵਿੱਚ ਹੀ ਚੀਜ਼ਾਂ ਹੁੰਦੀਆਂ ਵਾ, ਤੇ ਇਹ ਆਪਾਂ ਲੈ ਲਈਆਂ ਚੀਜ਼ਾਂ ਜੀ। ਇਹ ਹੈਗੀ ਆਪਣੇ ਕੋਲੇ ਮੱਖਣੀ, ਕਿਲੋ ਦੋ ਕਿਲੋ ਤੁਸੀਂ ਮੱਖਣੀ ਲੈਣੀ ਆ, ਪਰ ਜੇ ਤੁਹਾਡੇ ਕੋਲ ਜਿੰਨੀ ਵੀ ਹੈਗੀ ਆਪਣੇ ਕੋਲੇ ਅੱਜ ਰਿੜਕਿਆ ਸੀ ਦੁੱਧ, ਇੰਨੀ ਸਾਰੀ ਮੱਖਣੀ ਆ। ਹਲਦੀ ਵਾਲਾ ਹੱਥ ਲੱਗ ਗਿਆ ਮੇਰਾ ਇਹਨੂੰ। ਤੇ ਇਹਦੇ ਨਾਲ ਹੀ ਜਿਹੜੀ ਬਚੀ ਸੀ ਲੱਸੀ, ਲੱਸੀ ਮਤਲਬ ਕਿ ਇਹ ਨਹੀਂ ਹੈਗੀ ਗੀ, ਲੱਸੀ ਉਹ ਆ ਜੀ ਜਿਹੜੀ ਦੁੱਧ ਤੋਂ ਆਪਾਂ ਕਰੀਮ ਲਾਹੁਣੇ ਹੁੰਦੇ ਆ, ਤੇ ਇਹ ਖੱਟੀ ਨਹੀਂ ਗੀ ਵੀ ਦੁੱਧ ਹੀ ਆ, ਜਾਣੀ ਕਿ ਮੈਂ ਵਿੱਚੇ ਰਲਾ ਕੇ ਇਹਦੇ ਦੇ ਦੂੰਗੀ। ਤੇ ਥੋੜ੍ਹੀ ਜਿਹੀ ਤੁਸੀਂ ਪਾਉਣੀ ਆ ਹਲਦੀ, ਇੰਨੀ ਆਪਣੀ ਕੋਲੇ ਮੱਖਣੀ ਆ, ਤੇ ਇਹਨੂੰ ਆਪਾਂ ਵਿੱਚ ਪਾ ਲੈਂਦੇ ਆ। ਠੀਕ ਆ ਜੀ। ਟੱਬ ਦੇ ਟੱਬ, ਬਾਲਟੀ ਤੁਸੀਂ, ਟੱਬ, ਬੱਠਲ ਤੁਸੀਂ ਜੋ ਕੁਛ ਮਰਜ਼ੀ ਲੈ ਲਿਓ। ਤੇ ਇੰਨੀ ਕੁ ਪਾਵਾਂਗੇ ਆਪਾਂ ਕੜਛੀ ਕੁ ਹਲਦੀ ਦੀ, ਕਿਉਂਕਿ ਹਲਦੀ ਜੀ ਬਹੁਤ ਵਧੀਆ, ਤੁਹਾਨੂੰ ਪਤਾ ਹੈ ਨਾ, ਕੋਈ ਵੀ ਆਪਣੇ ਸੱਟ ਵੇਟ ਲੱਗੀ ਹੋਵੇ ਹਲਦੀ ਆਰਾਮ ਦਿੰਦੀ ਹੈ। ਤੇ ਜਦੋਂ ਆਪਣੇ ਮੱਝ ਸੂਈ ਨੂੰ ਦਸ ਦਿਨ ਹੋ ਗਏ ਆ ਜੀ, ਆਪਾਂ ਕਾੜ੍ਹੇ ਦਿੰਦੇ ਰਹਿੰਦੇ ਆ, ਤੇ ਕਾੜ੍ਹਿਆਂ ਨਾਲ ਨਾ ਅੰਦਰ ਖੁਸ਼ਕ ਹੋ ਜਾਂਦਾ ਪਸ਼ੂ ਦਾ। ਤੇ ਇਹ ਜਦੋਂ ਆਪਾਂ ਮੱਖਣੀ ਦੇਵਾਂਗੇ ਤੇ ਇਹਦੇ ਨਾਲ ਸਾਰੀਆਂ ਨਾੜਾਂ ਨਰਮ ਹੋ ਜਾਣਗੀਆਂ, ਤੇ ਨਰਮ ਹੋ ਕੇ ਨਾੜਾਂ ਵੀ ਮਤਲਬ ਕਿ ਵੀ ਤੁਰ ਪੈਣਗੀਆਂ ਹੈ ਨਾ, ਖੂਨ ਸਰਕਲ ਕਰਨ ਲੱਗ ਜੂ, ਦੁੱਧ ਸਰਕਲ ਕਰਨ ਲੱਗ ਜੂ ਦੁੱਧ ਵਾਲੀਆਂ ਨਾੜਾਂ 'ਚ। ਤੇ ਇੱਕ ਜੱਚਾ ਵਾਲਾ ਸਾਹ ਵੀ ਹੁੰਦਾ ਹੈ ਨਾ ਜਦੋਂ ਪਸ਼ੂ ਸੂੰਦਾ ਵਾ, ਸਾਰਿਆਂ ਨੂੰ ਪਤਾ ਬਾਹਲਾ ਇਸ ਟੋਪਿਕ 'ਤੇ ਗੱਲ ਨਹੀਂ ਕਰਦੇ ਆਪਾਂ, ਆਪਾਂ ਦੱਸਦੇ ਹਾਂ ਤੁਹਾਨੂੰ ਜੀ। ਤੁਸੀਂ ਕਿੱਲੋ ਦੋ ਕਿੱਲੋ ਹਲਦੀ ਲੈ ਲਿਓ, ਵਿੱਚ ਕੜਛੀ ਕੁ ਪਾ ਲਿਓ, ਕਿੱਲੋ ਦੋ ਕਿੱਲੋ ਸੌਰੀ ਜੀ ਮੱਖਣੀ ਲੈ ਲਿਓ। ਜੇ ਤੁਹਾਡੇ ਕੋਲੇ ਡੇਲੀ ਦੋ ਕਿੱਲੋ ਨਹੀਂ ਬਣਦੀ, ਤੁਸੀਂ ਦੁੱਧ ਰੋਜ਼ ਰਿੜਕਦੇ ਆ, ਤਾਂ ਤੁਸੀਂ ਰੋਜ਼ ਕਿੱਲੋ ਕਿੱਲੋ ਕਰਕੇ ਤਿੰਨ ਡੰਗ ਦੇ ਦਿਓ, ਨਹੀਂ ਦੋ ਤਿੰਨ ਕਿੱਲੋ ਇਕੱਠੀ ਵੀ ਦੇ ਸਕਦੇ ਆ। ਤੇ ਆਪਾਂ ਅੱਜ ਇੰਨੀ ਕੁ ਦੇਵਾਂਗੇ, ਇੰਨੀ ਕੁ ਹਲਦੀ ਪਾਈ ਆ ਕੜਛੀ ਕੁ ਵਿੱਚ। ਤੇ ਹੁਣ ਆਪਾਂ ਜੀ ਇਹਨੂੰ ਮਿਕਸ ਕਰ ਦਾਂਗੇ, ਵੈਸੇ ਹੀ ਐਂ ਪਾ ਦਿੰਦੇ ਕਿਉਂਕਿ ਆਹ ਦੁੱਧ ਹੀ ਸੀਗਾ ਤੇ ਇਹਦਾ ਵੀ ਇਹ ਵੀ ਫਟ ਗਿਆ, ਇਹ ਆਪਾਂ ਵਿੱਚ ਹੀ ਪਾ ਦਿੰਨੇ ਆ। ਤੇ ਇਸ ਤਰ੍ਹਾਂ ਹੀ ਪਸ਼ੂ ਨੇ ਖਾ ਹੀ ਲੈਣਾ ਹੁੰਦਾ, ਕਿਉਂਕਿ ਜੀ ਇਹ ਮਾੜੀ ਚੀਜ਼ ਨਹੀਂ ਗੀ ਵੀ ਮੱਖਣੀ ਆ, ਪਸ਼ੂ ਨੇ ਖਾ ਲੈਣੀ ਆ। ਆਪਾਂ ਜਿਹੜੀ ਮੱਝ ਨੂੰ ਪਾਉਣਾ ਆਪਾਂ ਇੱਧਰਲੇ ਪਾਸੇ ਲਿਆ ਕੇ ਬੰਨ੍ਹਦੇ ਆ। ਤੁਸੀਂ ਤਿੰਨ ਡੰਗ ਵੀ ਇਹ ਪਾ ਸਕਦੇ, ਮੈਂ ਤੁਹਾਨੂੰ ਫੇਰ ਇਹਦੇ ਬਾਰੇ ਨੌਲੇਜ ਦਿੰਦੀ ਆ, ਤੁਸੀਂ ਤਿੰਨ ਡੰਗ ਵੀ ਇਹਨੂੰ ਪਾ ਸਕਦੇ ਆ। ਬਿਲਕੁਲ ਨਵਾਂ ਤੇ ਨਿਊ ਫਾਰਮੂਲਾ ਡਾਕਟਰਾਂ ਦਾ ਅਜਮਾਇਆ ਹੋਇਆ। ਤੇ ਇਹਦੇ ਵਿੱਚ ਤੁਸੀਂ ਹਲਦੀ ਪਾ ਲਿਓ, ਤੇ ਕਾੜ੍ਹੇ ਦੇ ਵਿੱਚ ਜਿਵੇਂ ਰਾਬ ਖੰਡ ਦਾ ਕਾੜ੍ਹਾ ਵੀ ਅਗਲਾ ਦੇ ਦਿੰਦਾ ਹੈ ਨਾ, ਅਤੇ ਗੁੜ ਦਾ ਵੀ ਕਾੜ੍ਹਾ ਦੇ ਦਿੰਦਾ। ਜਿਹੜਾ ਕਾਲਾ ਜਿਹਾ ਗੁੜ ਪਸ਼ੂਆਂ ਵਾਲਾ ਹੁੰਦਾ, ਉਹ ਗੁੜ ਵਧੀਆ ਹੁੰਦਾ, ਪਰ ਜੀ ਇਹਦੀ ਮਾਂ ਨੇ, ਸ਼ੇਰੂ ਦੀ ਨੇ ਨਹੀਂ ਖਾਧਾ ਉਹ, ਕਿਉਂਕਿ ਫਿਰ ਸਾਨੂੰ ਦੂਜਾ ਗੁੜ ਲਿਆ ਕੇ ਦੇਣਾ ਪਿਆ। ਰਾਬ ਖੰਡ ਦਾ ਕਾੜ੍ਹਾ ਦਿੱਤਾ ਸੀ, ਜਮੈਣ ਅਜਮੈਣ, ਵੱਡੀਆਂ ਇਲਾਇਚੀਆਂ ਅਤੇ ਸੌਂਫ ਪਾ ਕੇ ਆਪਾਂ ਕਾੜ੍ਹਾ ਦਿੱਤਾ ਸੀਗਾ। ਅਤੇ ਹੁਣ ਆਪਣੇ ਕਾੜ੍ਹੇ ਹੋ ਗਏ ਆ ਖਤਮ। ਜਦੋਂ ਕਾੜ੍ਹੇ ਖਤਮ ਹੋ ਜਾਣ ਜੀ, ਉਦੋਂ ਇਹ ਦੇਣਾ। ਕਿੱਲੋ ਦੋ ਕਿੱਲੋ ਤੁਸੀਂ ਮੱਖਣੀ ਲੈ ਲਿਓ, ਕੜਛੀ ਹਲਦੀ ਦੀ ਪਾ ਲਿਓ ਵਿੱਚ। ਅਤੇ ਜਦੋਂ ਤੁਹਾਡੇ ਤੁਸੀਂ ਅੱਠ ਕਾੜ੍ਹੇ ਦਿੰਦੇ ਆ, ਦਸ ਕਾੜ੍ਹੇ ਦਿੰਦੇ ਆ, ਜਿੰਨੇ ਤੁਸੀਂ ਕਾੜ੍ਹੇ ਦੇਣੇ ਆ ਪਸ਼ੂ ਨੂੰ ਦੇ ਕੇ ਉਦੋਂ ਬਾਅਦ 'ਚ ਇਹ ਸਟਾਰਟ ਕਰਨੀ ਆ ਜੀ। ਕਦੋਂ ਮਰਜ਼ੀ ਪਾ ਦਿਓ। ਹੁਣ ਸ਼ਾਮ ਦਾ, ਦੁਪਹਿਰ ਦਾ ਟਾਈਮ, ਯਾਨੀ ਕਿ ਦੁਪਹਿਰ ਵਾਲੇ ਪੱਠਿਆਂ ਦਾ, ਹੁਣ ਆਪਾਂ ਇਹਨੂੰ ਸਟਾਰਟ ਕਰਨ ਲੱਗੇ ਆ। ਹੁਣ ਆਪਾਂ ਇਹਦੇ ਵਿੱਚ ਪਾ ਕੇ ਮੱਖਣੀ ਦੇ ਹਲਦੀ ਅਤੇ ਆਪਾਂ ਸਾਰਾ ਇਹਨੂੰ ਇੱਧਰਲੀ ਸਾਈਡ ਕਰਕੇ ਮੱਝ ਨੂੰ ਵੱਖਰੀ ਅਤੇ ਉਹਨੂੰ ਆਪਾਂ ਪਾਉਣੇ ਆ ਜੀ। ਅਤੇ ਇਹਦੇ ਨਾਲ ਵੇਖੀ ਦੁੱਧ ਦੀਆਂ ਲੇਬਰਾਂ ਲੱਗਦੀਆਂ ਧਾਰਾਂ, ਦੁੱਧ ਵੇਖੀ ਤੁਹਾਨੂੰ ਬਹੁਤ ਦੁੱਧ ਦੇਊਗੀ ਮੱਝ, ਗਾਂ। ਤੁਸੀਂ ਕਿਸੇ ਨੂੰ ਵੀ ਅਜਮਾ ਸਕਦੇ ਆ। ਇਹ ਸੌ ਪਰਸੈਂਟ ਗਰੰਟੀ ਵਾਲਾ ਫਾਰਮੂਲਾ ਜੀ। ਅਜਿਹਾ ਤਰੀਕਾ ਤੁਹਾਨੂੰ ਕਦੇ ਵੀ ਕਿਸੇ ਨੇ ਪਹਿਲਾਂ ਨਹੀਂ ਦੱਸਿਆ ਹੋਣਾ। ਬਹੁਤ ਸਸਤਾ। ਜੇ ਤੁਸੀਂ ਮੱਖਣੀ ਮੁੱਲ ਵੀ ਲੈਣੀ ਆ ਨਾ, ਜਿਵੇਂ ਡੇਅਰੀਆਂ ਵਾਲੇ ਕੰਮ ਕਰਦੇ, ਉਹ ਮਸ਼ੀਨ ਜਿਹਦੇ ਵਿੱਚ ਚੱਲ ਚੱਲ ਕੇ ਬਹੁਤ ਮੱਖਣੀ ਬਣ ਜਾਂਦੀ ਆ। ਜੇਕਰ ਤੁਹਾਨੂੰ ਕੋਈ ਦੋ ਚਾਰ ਸੌ, ਪਤਾ ਨਹੀਂ ਮੈਨੂੰ ਤਾਂ ਵੀ ਕਿੰਨੇ ਰੁਪਈਏ ਕਿੱਲੋ ਆ, ਆਪਾਂ ਇਹਦੇ ਬਾਰੇ ਵੀ ਤੁਹਾਨੂੰ ਨਹੀਂ ਬਾਹਲਾ ਦੱਸਦੇ ਹੈ ਨਾ ਵੀ ਇੰਨੇ ਰੁਪਈਏ ਕਿੱਲੋ ਆ। ਤੁਸੀਂ ਕਿੱਲੋ ਹੀ ਦੇ ਦਿਓ, ਬਾਹਲਾ ਨਹੀਂ ਤਾਂ ਕਿੱਲੋ ਮੱਖਣੀ ਦੇ ਵਿੱਚ ਕੜਛੀ ਹਲਦੀ ਦੀ ਪਾ ਕੇ ਕਾੜ੍ਹਿਆਂ ਤੋਂ ਬਾਅਦ ਇੱਕ ਡੰਗ ਦੇ ਦਿਓ, ਦੋ ਡੰਗ ਦੇ ਦਿਓ, ਇਹ ਤੁਹਾਡੀ ਮਰਜ਼ੀ ਹੈ। ਅਤੇ ਵੇਖੀ ਦੁੱਧ ਵਾਧੂ ਬਾਲਟੀਆਂ ਭਰ ਭਰ ਕੇ ਮੱਝ ਥੱਲੋਂ ਚੋਵੋਗੇ, ਇਹ ਗਰੰਟੀ ਆ ਜੀ, ਕਿਉਂਕਿ ਕਾੜ੍ਹਿਆਂ ਨਾਲ ਪਸ਼ੂ ਦਾ ਅੰਦਰ ਖੁਸ਼ਕ ਹੋ ਜਾਂਦਾ ਅਤੇ ਆਪਾਂ ਇਹ ਜਿਹੀਆਂ ਨਰਮ ਚੀਜ਼ਾਂ, ਘਿਓ ਵਗੈਰਾ ਨਹੀਂ ਦਿੰਦੇ। ਹੁਣ ਆਪਾਂ ਲੇਟੀ ਸਟਾਰਟ ਕਰਨੀ। ਇਹ ਤੋਂ ਬਾਅਦ ਉਹਦੇ ਵਿੱਚ ਵੀ ਜੀ ਆਪਾਂ ਇੱਕ ਕੜਛੀ ਘਿਓ, ਡਾਲਡਾ ਘਿਓ ਜਾਂ ਤੁਸੀਂ ਤੇਲ ਪਾ ਕੇ ਉਹਨੂੰ ਮੱਝ ਨੂੰ ਜ਼ਰੂਰ ਦਿਓ। ਕਿੱਲੋ ਜਾਂ ਕਿੱਲੋ ਤੇਲ ਜਾਂ ਕਿੱਲੋ ਘਿਓ ਜ਼ਰੂਰ ਚਾਰ ਦਿਓ ਮੱਝ ਨੂੰ। ਇਹਦੇ ਨਾਲ ਵੀ ਨਾੜਾਂ ਨਰਮ ਹੋਣਗੀਆਂ ਅਤੇ ਤੁਹਾਡੀ ਮੱਝ ਬਹੁਤ ਦੁੱਧ ਦੇਊਗੀ, ਮੱਝ ਜਾਂ ਗਾਂ ਕੋਈ ਵੀ। ਲਓ ਜੀ, ਆਪਾਂ ਆਪਣੀ ਮੱਝ ਮੂਹਰੇ ਰੱਖਤਾ ਅਤੇ ਪਸ਼ੂ ਇਹ ਆਸਾਨੀ ਨਾਲ ਖਾ ਜਾਂਦਾ ਜੀ, ਕੋਈ ਮਾੜੀ ਚੀਜ਼ ਨਹੀਂ ਇਹਦੇ ਵਿੱਚ। ਅਤੇ ਜ਼ਰੂਰ ਤੁਸੀਂ ਅਜਮਾਇਓ ਜੇਕਰ ਤੁਹਾਡਾ ਪਸ਼ੂ ਸੱਜਰ ਸੂਇਆ ਅਤੇ ਦੁੱਧ ਘੱਟ ਦਿੰਦਾ ਨਾ, ਅਤੇ ਇਹ ਚੀਜ਼ ਤੁਸੀਂ ਜ਼ਰੂਰ ਦਿਓ। ਅਤੇ ਕਿੱਲੋ ਘਿਓ ਜਾਂ ਤੇਲ ਜ਼ਰੂਰ ਆ ਲੇਟੀ ਦੇ ਵਿੱਚ ਪਾ ਕੇ ਤੁਸੀਂ ਦਿਓ, ਨਾਲ ਥੋੜ੍ਹਾ ਜਿਹਾ ਗੁੜ ਪਾ ਕੇ। ਅਤੇ ਲਓ ਜੀ, ਆਪਣੀ ਮੱਝ ਖਾ ਗਈ। ਅਤੇ ਜੇ ਨਹੀਂ ਖਾਂਦੀ ਤਾਂ ਤੁਸੀਂ ਦਾਣਾ ਵਗੈਰਾ ਪਾ ਸਕਦੇ ਆ। ਅਤੇ ਆਪਾਂ ਉਹ ਜਿਹੜਾ ਦੁੱਧ ਬਣਿਆ, ਲੱਸੀ ਸੀਗੀ, ਯਾਨੀ ਕਿ ਦੁੱਧ ਹੀ ਸੀਗਾ ਉਹ ਵੀ ਉਹ ਵੀ ਆਪਾਂ ਵਿੱਚੇ ਪਾਤਾ ਸੀ ਤਾਂ ਕਿ ਪਸ਼ੂ ਖਾ ਜਾਵੇ ਜੀ। ਇਹ ਮਾੜੀ ਚੀਜ਼ ਨਹੀਂ ਖਾਂਦੀ, ਇਹਨੇ ਉਹ ਪਸ਼ੂਆਂ ਵਾਲਾ ਗੁੜ ਨਹੀਂ ਖਾਧਾ, ਫਿਰ ਵਧੀਆ ਲਿਆ ਕੇ ਦਿੱਤਾ। ਰਾਬ ਖੰਡ ਦਾ ਕਾੜ੍ਹਾ ਦਿਓ ਜ਼ਰੂਰ ਤੁਸੀਂ ਜੀ। ਅਤੇ ਆਹ ਚੀਜ਼ ਜ਼ਰੂਰੀ ਆ ਜੀ, ਮੱਖਣੀ ਦੇ ਵਿੱਚ ਹਲਦੀ ਪਾ ਕੇ ਕਿੱਲੋ ਮੱਖਣੀ ਤਾਂ ਤੁਸੀਂ ਦੋ ਦਿਓ ਇਹਨੂੰ ਜ਼ਰੂਰ ਪਸ਼ੂ ਨੂੰ, ਤੁਹਾਡਾ ਪਸ਼ੂ ਜ਼ਰੂਰ ਦੁੱਧ ਵਧੂਗਾ। ਅਜਿਹਾ ਫਾਰਮੂਲਾ ਤੁਹਾਨੂੰ ਪਹਿਲਾਂ ਕਦੇ ਵੀ ਕਿਸੇ ਨੇ ਨਹੀਂ ਦੱਸਿਆ ਹੋਣਾ। ਠੀਕ ਹੈ ਜੀ, ਜੇਕਰ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਤੇ ਲਾਈਕ, ਕਮੈਂਟ ਤੇ ਨਾਲ ਨਾਲ ਹਾਈਪ ਡਨ ਜ਼ਰੂਰ ਕਰ ਦਿਆ ਕਰੋ। ਤੇ ਬਹੁਤ ਬਹੁਤ ਧੰਨਵਾਦ ਸਾਰੇ ਭੈਣ ਭਰਾਵਾਂ ਦਾ ਜੋ ਮੇਰੀ ਵੀਡੀਓ ਦੇਖਦੇ ਆ। ਚਲੋ ਜੀ, ਠੀਕ ਹੈ, ਓਕੇ ਬਾਏ, ਮਿਲਦੇ ਹਾਂ ਆਪਾਂ ਕਿਸੇ ਹੋਰ ਵੀਡੀਓ ਜਾਂ ਬਲੌਗ ਦੇ ਨਾਲ। ਧੰਨਵਾਦ ਜੀ। ਵਿੱਚ ਕਰ ਲਾ ਮੁਖੜਾ ਪਤਾ ਹੀ।